ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਤਹਿਤ ਚਾਰ ਨੌਜਵਾਨ ਗਿਰਫਤਾਰ। ਥਾਣਾ ਸ਼੍ਰੀ ਹਰਗੋਬਿੰਦਪੁਰ ਐਸਐਚਓ ਸਤਪਾਲ ਸਿੰਘ ਦੀ ਅਗਵਾਈ ਹੇਠ ਨਸ਼ਾ ਵੇਚ।
ਇਹ ਭੈਣੀ ਦਾ ਤੇ ਨਿਸ਼ਾਨ ਸਿੰਘ ਜਿਹੜਾ ਇਹ ਮਠੋਲੇ ਦਾ। ਇਹਨਾਂ ਚਾਰਾਂ ਨੂੰ ਅੱਜ ਅਹ, ਸਵੇਰੇ ਇਹ ਰੇਡ ਕਰਕੇ ਇਹਨਾਂ ਦੇ ਘਰ ਦੀ ਸਰਚ ਕੀਤੀ ਸੀ, ਪਰ ਇਹਨਾਂ ਦੇ ਕੋਲੋਂ ਨਸ਼ੀਲਾ ਪ੍ਰਾਪਤ ਪਦਾਰਥ ਵੀ ਬਰਾਮਦ ਤਾਂ ਨਹੀਂ ਹੋਇਆ, ਪਰ ਇਹਨਾਂ ਨੂੰ ਲਿਆਂਦਾ। ਇਹਨਾਂ ਦੇ ਖਿਲਾਫ ਪਹਿਲਾਂ ਮੁਕੱਦਮੇ ਦਰਜ ਆ। ਇਹਨਾਂ ਦੇ ਇੱਕ ਸੌ ਦਸ ਦੇ ਅੱਜ ਕਲੰਦਰੇ ਤਿਆਰ ਕਰਕੇ ਤੇ ਮਾਨਯੋਗ ਅਦਾਲਤ ਵਿੱਚ ਦਿੱਤੇ ਜਾ ਰਹੇ ਆ ਤੇ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ।
ਸਰ, ਗਾਂਹ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ, ਇਹ ਗਾਂਹ ਵੀ ਇਹਦੇ ਵੱਲੋਂ ਚੱਲਦਾ ਰਹੂਗਾ?
ਇਹ ਬਿਲਕੁਲ ਚੱਲੂਗਾ ਜੀ। ਸਾਡੇ ਕੋਲ ਜਿਹੜੀ ਲਿਸਟ ਆਈ ਹੈ, ਉਹ ਸਾਰੇ ਬੰਦੇ ਜਿਹੜੇ ਆ ਉਹਨਾਂ ਨੂੰ ਅਸੀਂ ਰੇਡ ਵੀ ਕਰਾਂਗੇ, ਰਿਕਵਰੀਆਂ ਵੀ ਕਰਾਂਗੇ, ਪਰਚੇ ਵੀ ਦਰਜ ਕਰਾਂਗੇ ਤੇ ਇਸ ਤੋਂ ਇਲਾਵਾ ਜਿਹੜੀ ਆ ਇਲਾਕੇ ਦੇ ਵਿੱਚ ਅਸੀਂ ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਮੀਟਿੰਗਾਂ ਕਰਕੇ ਇਹਦੇ ਬਾਰੇ ਦਿਸ਼ਾ ਨਿਰਦੇਸ਼ ਲਵਾਂਗੇ ਵੀ, ਦੇਵਾਂਗੇ ਵੀ ਤੇ ਸਾਰਾ ਕੰਮ ਚੱਲਦਾ ਰਹੂਗਾ ਜੀ। ਬੰਦ ਕਰਾਉਣਾ ਜੀ ਆਪਾਂ ਦਾ।